ਬਰਨਾਲਾ ਜ਼ਿਲ੍ਹੇ ਦੇ ਸੈਨਾ ਦੇ ਸਾਬਕਾ ਸਰਪੰਚ ਦੇ ਪੁੱਤਰ ਸੁਖਵਿੰਦਰ ਦੇ ਕਤਲ ਦਾ ਮਾਮਲਾ ਲਗਾਤਾਰ ਬਹੁਤ ਜ਼ਿਆਦਾ ਗਰਮਾਇਆ ਹੋਇਆ ਤੇ ਇਸ ਦੇ ਨਾਲ ਹੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਸੰਸਦ ਚਰਨਜੀਤ ਸਿੰਘ ਚੰਨੀ ਸੈਨਾ ਪਿੰਡ ਪਹੁੰਚੇ ਨੇ ਤੇ ਸੁਖਵਿੰਦਰ ਸਿੰਘ ਕਲਕੱਤਾ ਦੀ ਹੱਤਿਆ ਦੇ ਮਾਮਲੇ 'ਚ ਪਰਿਵਾਰ ਨਾਲ ਮਿਲ ਕੇ ਦੁੱਖ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਇਹ ਘਟਨਾ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚਿੰਨ ਲਾਉਂਦੀ ਹੈ ਤੇ ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਮੀਡੀਆ ਰਿਪੋਰਟਾਂ ਮੁਤਾਬਕ ਚੰਜੀਤ ਚੰਨੀ ਨੇ ਇਹ ਦੱਸਿਆ ਕਿ ਸੁਖਵਿੰਦਰ ਨੇ ਪਹਿਲਾਂ ਵੀ ਸਰਕਾਰ ਕੋਲ ਸੁਰੱਖਿਆ ਦੀ ਮੰਗ ਕੀਤੀ ਸੀ ਪਰ ਉਹਨਾਂ ਨੂੰ ਕਾਫੀ ਸਹਾਇਤਾ ਨਹੀਂ ਮਿਲੀ ਤੇ ਹੁਣ ਇਸ ਹੱਤਿਆ ਦੀ ਜ਼ਿੰਮੇਵਾਰੀ ਸੂਬੇ ਦੀ ਸਰਕਾਰ ਤੇ ਵੀ ਆ ਉਹਨਾਂ ਨੇ ਇਹ ਵੀ ਪੁੱਛਿਆ ਕਿ ਜੇ ਪੰਜਾਬ ਤੋਂ ਨਸ਼ਾ ਦੂਰ ਹੋ ਗਿਆ ਤਾਂ ਇੰਨੇ ਤਰ੍ਹਾਂ ਦੀਆਂ ਹੱਤਿਆਵਾਂ ਕਿਵੇਂ ਹੋ ਰਹੀਆਂ ਨੇ ਗੈਰ ਕਾਨੂੰਨੀ ਹਥਿਆਰ ਖੁੱਲੇ ਆਮ ਕਿਵੇਂ ਮਿਲ ਰਹੇ ਨੇ ਪਰਿਵਾਰ ਦੀਆਂ ਮੰਗਾਂ ਅਨੁਸਾਰ ਉਹ ਚਾਹੁੰਦੇ ਨੇ ਕਿ ਅਮਲਦਾਰ ਲਾਲ ਸਿੰਘ ਉਗੋਕੋ ਨੂੰ ਇਸ ਘਟਨਾ ਲਈ ਨਾਮਿਨੇਟ ਕੀਤਾ ਜਾਵੇ ਤੇ ਕੇਸ ਵਿੱਚ ਉਹਨਾਂ ਦਾ ਵੀ ਪੂਰਾ ਖਿਲਾਫ ਜਾਂਚ ਹੋਵੇ ਤੇ ਪਰਿਵਾਰ ਦਾ ਵੀ ਦਾਵਾ ਕਿ ਪੁਲਿਸ ਨੇ ਉਹਨਾਂ ਨੂੰ ਉਗੋਕੋ ਦਾ ਨਾਮ ਦਰਜ ਕਰਨ ਤੋਂ ਜਿਹੜਾ ਰੋਕਿਆ ਜਿਸ ਨਾਲ ਪਰਿਵਾਰ ਨੂੰ ਲੱਗਦਾ ਕਿ ਮਾਮਲਾ ਨਿਆਂਇਕ ਤਰੀਕੇ ਨਾਲ ਅੱਗੇ ਨਹੀਂ ਵਧ ਰਿਹਾ ਪੁਲਿਸ ਨੇ ਦਰਜ ਕੀਤੇ ਮੁਤਾਬਕ ਸੁਖਵਿੰਦਰ ਸਿੰਘ ਨੂੰ ਦਿਨ ਦੇ ਸਮੇਂ ਬਾਜ਼ਾਰ ਵਿਖੇ ਗੋਲੀ ਮਾਰੀ ਗਈ ਤੇ ਹਥਿਆਰ ਜ਼ਬਰਦਸਤ ਰਿਕਵਰ ਕੀਤਾ ਗਿਆ ਸ਼ੁਰੂਆਤੀ ਜਾਂਚ ਵਿੱਚ ਕੁਝ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਤੇ ਪੁਲਿਸ ਅੱਗੇ ਦੀ ਜਿਹੜੀ ਉਹ ਜਾਂਚ ਵੀ ਕਰ ਰਹੀ ਹੈ ਤੇ ਇਸ ਘਟਨਾ ਨੇ ਪਿੰਡ ਵਿਖੇ ਤੇ ਰਾਜਪਾਤ ਦੇ ਵਿੱਚ ਗਹਿਰੀ ਚਿੰਤਾ ਪੈਦਾ ਕੀਤੀ ਹੋਈ ਆ ਚੰਨੀ ਨੇ ਪਰਿਵਾਰ ਨੂੰ ਇਹ ਭਰੋਸਾ ਦਿੱਤਾ ਕਿ ਉਹ ਹਰ ਮੈਦਾਨ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਰਹਿਣਗੇ ਤੇ ਜੇ ਲੋੜ ਪਈ ਤਾਂ ਕੇਸ ਦੀ ਸੀਬੀਆਈ ਜਾਂਚ ਲਈ ਦਬਾਅ ਬਣਾਉਣਗੇ ਉਹਨਾਂ ਨੇ ਸਰਕਾਰ ਨੂੰ ਜਿਹੜਾ ਕਿਹਾ ਵੀ ਇਸ ਕੇਸ ਦੇ ਵਿੱਚ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ ਅਪੀਲ ਵੀ ਕੀਤੀ ਹੈ ਤੇ ਇਸੇ ਮਾਮਲੇ ਨੂੰ ਹੁਣ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਜਿਹੜਾ ਚੰਜੀਤ ਸਿੰਘ ਚੰਨੀ ਨੂੰ ਤੇ ਕਾਂਗਰਸ ਉਹ ਜਿਹੜਾ ਮੋੜ ਮਾ ਜਵਾਬ ਦਿੱਤਾ ਗਿਆ ਜੋ ਜਿਹੜਾ ਕਾਂਗਰਸ ਦੇ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਏ ਗਏ ਸੀ ਚਰੰਜਿੰਗ ਚੰਨੀ ਵੱਲੋਂ ਜਿਹੜਾ ਸਰਕਾਰ ਤੇ ਸਵਾਲ ਚੁੱਕੇ ਗਏ ਸੀ ਤਾਂ ਹੁਣ ਇਸ ਦੇ ਮੋੜ ਮੇ ਜਵਾਬ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੇ ਗਏ ਨੇ ਤੇ ਆਮ ਆਦਮੀ ਪਾਰਟੀ ਨੇ ਵੱਡੇ ਬਿਆਨ ਜਾਰੀ ਕੀਤੇ ਨੇ ਉਹ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਆ ਉਸ ਦੇ ਬਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਕੱਲ ਪੰਜਾਬ ਪੁਰਸ ਦੇ ਡੀਆਈਜ਼ੀ ਕੁਲਦੀਪ ਸਿੰਘ ਚਾਹਲ ਨੇ ਕੀਤੀ ਤੁਸੀਂ ਸਾਰਿਆਂ ਨੇ ਸੁਣਿਆ ਔਰ ਉਹਨਾਂ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਕਲਕੱਤਾ ਜੋ ਸੈਨਾ ਦਾ ਰਹਿਣ ਵਾਲਾ ਸੀ ਤੇ ਤਿੰਨ ਉਸਦੇ ਉਹ ਸਾਥੀ ਜਿਨ੍ਹਾਂ ਦੇ ਨਾਲ ਉਹ ਇਕੱਠੇ ਰਹਿੰਦੇ ਸੀ ਇਕੱਠੇ ਖਾਂਦੇ ਸੀ ਇਕੱਠੇ ਪੀਂਦੇ ਸੀ ਇਹ ਮੇਰੇ ਕੋਲੇ ਕੁਝ ਫੋਟੋਗ੍ਰਾਫਸ ਵੀ ਹੈਗੇ ਆ ਮੈਂ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਵਾਂ ਜਿਸ ਫੋਟੋ ਦੇ ਵਿੱਚ ਜਿਸ ਦਾ ਕਤਲ ਹੋਇਆ ਔਰ ਜਿਸ ਨੂੰ ਕਤਲ ਦੇ ਇਲਜ਼ਾਮ ਦੇ ਵਿੱਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਦੋਨੋਂ ਇਕੋ ਫੋਟੋ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ ਔਰ ਕੁਲਦੀਪ ਚਾਹਲ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਵੀ ਸੀ ਰਾਸੀ ਰੰਜਿਸ਼ ਵੀ ਸੀ ਤੇ ਜਿਸ ਦੇ ਤਹਿਤ ਇਹ ਕਤਲ ਹੋਇਆ ਲੇਕਿਨ ਪੰਜਾਬ ਪੁਲਿਸ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਦਾ ਵਾਂ ਕਿ 24 ਘੰਟਿਆਂ ਦੇ ਅੰਦਰ ਅੰਦਰ ਜਿਸ ਤਰੀਕੇ ਨਾਲ ਉਹਨਾਂ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਔਰ ਕਤਲ ਕਰਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਿਸ ਹਥਿਆਰ ਦੇ ਨਾਲ ਕਤਲ ਹੋਇਆ ਉਹ ਹਥਿਆਰ ਵੀ ਬਰਾਮਦ ਕੀਤਾ ਤੇ ਉਹ ਗੱਡੀ ਦੀ ਬਰਾਮਦ ਕੀਤੀ ਪੰਜਾਬ ਪੁਲਿਸ ਦੀ ਸ਼ਲਾਘਾ ਕਰਨੀ ਬਣਦੀ ਹੈ ਔਰ ਹੁਣ ਜਿਹੜੇ ਮੁਲਜ਼ਮ ਨੇ ਉਹ ਪੰਜਾਬ ਪੁਲਿਸ ਦੀ ਕਸਟਡੀ ਚ ਨੇ ਉਹਨਾਂ ਦਾ ਰਿਮਾਂਡ ਲਿਆ ਗਿਆ ਨੈਚੁਰਲੀ ਇਹ ਪੁੱਛਗਿੱਛ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਸਚਾਈ ਹੈ ਉਹ ਤੁਹਾਡੇ ਸਾਹਮਣੇ ਆਏਗੀ ਇੱਕ ਚੀਜ਼ ਜਿਹੜੀ ਹੈ ਸਾਡੇ ਵਿਰੋਧੀਆਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਈ ਕਿ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦੀ ਰਾਖੀ ਕਰਨ ਦੇ ਵਿੱਚ ਨਾਕਾਮ ਜਾ। ਔਰ ਕਿ ਇਹ ਵੀ ਕਿਹਾ ਗਿਆ ਕਿ ਉਹਨਾਂ ਦਾ ਜੋ ਹਥਿਆਰ ਸੀ ਜੋ ਉਹਨਾਂ ਕੋਲੇ ਹਥਿਆਰ ਹੁੰਦਾ ਤਾਂ ਸ਼ਾਇਦ ਉਹਨਾਂ ਦਾ ਕਤਲ ਨਾ ਹੁੰਦਾ ਔਰ ਹਥਿਆਰ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਜਮ੍ਹਾਂ ਕਰਵਾ ਲਿਆ ਸੀ ਜਿਹੜਾ ਕਿ ਤਖਤਾਂ ਤੋਂ ਬਿਲਕੁਲ ਪਰੇ ਹੈਗਾ ਔਰ ਚਾਲ ਸਾਹਿਬ ਨੇ ਕੱਲ ਆਪਣੀ ਪੀਸੀ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਕਿਉਂਕਿ ਆਪਾਂ ਸਾਰੇ ਜਾਣਦੇ ਆ ਜਿਹੜਾ ਆਰਮ ਐਕਟ ਹੈਗਾ ਉਸ ਦੇ ਤਹਿਤ ਕੋਈ ਵੀ ਤੁਸੀਂ ਚਾਹੇ ਜਮ੍ਹਾਂ ਕਰਾਉਂਦੇ ਹੋ ਕੁਝ ਵੀ ਕਰਦੇ ਸਾਰਾ ਕੁਝ ਆਨਲਾਈਨ ਹੁੰਦਾ ਆ ਕਿਸ ਤਰੀਕੇ ਨਾਲ ਮਈ 2025 ਦੇ ਵਿੱਚ ਐਨਓਸੀ ਲਈ ਗਈ ਆਪਣਾ ਹਥਿਆਰ ਵੇਚਣ ਵਾਸਤੇ ਔਰ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਵੈਲਿਡਿਟੀ 2029 ਤੱਕ ਹੈ ਤੇ ਨੈਚੁਰਲੀ ਪੁਰਾਣਾ ਹਥਿਆਰ ਵੇਚ ਕੇ ਨਵਾਂ ਲੈਣਾ ਸੀ ਤੇ ਇਹ ਕਹਿਣਾ ਕਿ ਇਹ ਪੰਜਾਬ ਸਰਕਾਰ ਨੇ ਜਮ੍ਹਾਂ ਕਰਾ ਲਿਆ ਤੇ ਉਹਦੀ ਸਿਕਿਉਰਿਟੀ ਨੂੰ ਥ੍ਰੈਟ ਹੋ ਗਿਆ ਇਹ ਬਿਲਕੁਲ ਗਲਤ ਹੈ ਪੂਰੀ ਡਿਟੇਲ ਤੁਹਾਨੂੰ ਬੰਨੂ ਸਾਹਿਬ ਵੀ ਦੱਸਣਗੇ ਪਰ ਮੈਂ ਇੱਕ ਚੀਜ਼ ਹੋਰ ਜਿਹੜੀ ਹੈ ਉਹ ਕਹਿਣੀ ਚਾਹੁੰਦਾ ਮਾਂ ਕਿ ਇਸ ਸਾਰੇ ਕਾਸੀ ਦੇ ਦਰਮਿਆਨ ਮਤਲਬ ਘੱਟੋ-ਕਾਟ ਚੰਨੀ ਸਾਹ ਵਰਗੇ ਲੀਡਰ ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਆ ਜੋ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਬਿਹੇਵ ਕੀਤਾ ਜਿਸ ਤਰੀਕੇ ਦੇ ਨਾਲ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਜਿਸ ਤਰੀਕੇ ਨਾਲ ਪਹਿਲਾਂ ਤੇ ਉਸ ਹਲਕੇ ਦੇ ਵਿੱਚ ਬੜੇ ਨਹੀਂ ਕਿਉਂਕਿ ਲੋਕਾਂ ਨੇ 2022 ਦੇ ਵਿੱਚ ਬਹੁਤ ਭੰਕਰ ਤਰੀਕੇ ਨਾਲ ਉਹਨਾਂ ਨੂੰ ਨਕਾਰਿਆ ਔਰ ਗਏ ਵੀ ਉਦੋਂ ਜਦੋਂ ਉਹਨਾਂ ਇੱਕ ਲਾਸ਼ ਦੇ ਉੱਤੇ ਉਹ ਰਾਜਨੀਤੀ ਕਰਦੇ ਨਜ਼ਰ ਆਏ ਇਹ ਮਾੜੀ ਗੱਲ ਹੈ ਇਹ ਪੰਜਾਬ ਦੇ ਜਿਹੜੇ ਸਿਆਣੇ ਲੀਡਰਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਉਹਨਾਂ ਦੇ ਮੋਹੋਂ ਇਹ ਚੰਗੀਆਂ ਜਿਹੜੀਆਂ ਚੀਜ਼ਾਂ ਉਹ ਨਹੀਂ ਫੱਬਦੀਆਂ ਔਰ ਜਿਸ ਤਰੀਕੇ ਦੇ ਨਾਲ ਚੰਨੀ ਸਾਹਿਬ ਨੇ ਉੱਥੇ ਇਲਜ਼ਾਮ ਲਗਾਏ ਕਿ ਜਿਸ ਤਰੀਕੇ ਨਾਲ ਉਹ ਕਿਸੇ ਇਨਵੈਸਟੀਗੇਸ਼ਨ ਏਜੰਸੀ ਦੇ ਹੈੱਡ ਹੁੰਦੇ ਆ ਔਰ ਉਹ ਇਨਵੈਸਟੀਗੇਸ਼ਨ ਏਜੰਸੀ ਚਲਾਉਂਦੇ ਆ ਉਸ ਤਰੀਕੇ ਨਾਲ ਬਿਨਾਂ ਸੋਚੇ ਸਮਝੇ ਜਿਹੜੇ ਇਲਜ਼ਾਮ ਲਗਾਏ ਆਮ ਆਦਮੀ ਪਾਰਟੀ ਨੂੰ ਕਟਾਰੇ 'ਚ ਖੜਾ ਕੀਤਾ ਔਰ ਉਹ ਲਾਲ ਸਿੰਘ ਉਬੋਕੇ ਜੋ ਸਾਡੇ ਐਮਐਲਏ ਉਹਨਾਂ ਨੂੰ ਉਹਨਾਂ ਦੇ ਉੱਤੇ ਦੋਸ਼ ਲਾਏ ਉਹ ਬਿਲਕੁਲ ਗਲਤ ਨੇ ਇਹ ਕੋਈ ਚੰਗੀ ਪ੍ਰਤ ਨਹੀਂ ਹੈਗੀ ਮੈਂ ਅੱਗੇ ਗੁਜਾਰਸ਼ ਕਰਾਂਗਾ ਬਲਤੇਜ ਪੰਨੂ ਜੀ ਨੂੰ ਉਹ ਤੁਹਾਨੂੰ ਡਿਟੇਲ ਦੇ ਵਿੱਚ ਕਿ ਜਿਹੜਾ ਜਿਸਨੇ ਕਤਲ ਕੀਤਾ ਤੇ ਜਿਸ ਦਾ ਕਤਲ ਹੋਇਆ ਉਹਨਾਂ ਦਾ ਆਪਸ ਦੇ ਵਿੱਚ ਕੀ ਲਿੰਕ ਹੈ ਕਿਸ ਤਰੀਕੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਗੰਦਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬੇਬੁਨਿਆਦ ਜਿਹੜੇ ਆ ਉਹ ਇਲਜ਼ਾਮ ਲਗਾਏ ਜਾ ਰਹੇ ਨੇ ਮੈਂ ਬੇਨਤੀ ਕਰੂੰਗਾ ਪੰਨੂ ਸਾਹੂ ਨੂੰ ਕਿ ਉਹਦੇ ਬਾਰੇ ਜਰੂਰ ਦੱਸੋ ਕੋ ਪੰਜਾਬ ਦੇ ਵਿੱਚ ਜਿਹੜੀਆਂ ਦੁਸ਼ਮਣੀਆਂ ਨੇ ਪਿਛਲੇ ਦਹਾਕਿਆਂ ਤੋਂ ਉਹ ਪੰਚੀ ਸਰਪੰਚੀ ਤੋਂ ਪੈਂਦੀਆਂ ਆ ਗਿਆ ਨੇ ਮੁੱਖ ਮੰਤਰੀ ਸਾਹਿਬ ਇੱਕ ਗੱਲ बार-बार ਸਰਪੰਚੀ ਚੋਣਾਂ ਤੇ ਵੀ ਕਹਿੰਦੇ ਰਹੇ ਆ ਜਦੋਂ ਮੈਂਬਰ ਪਾਰਲੀਮੈਂਟਸ ਵੀ ਉਦੋਂ ਵੀ ਕਹਿੰਦੇ ਰਹੇ ਆ ਕਿ ਆਪਣੇ ਪਿੰਡ ਦਾ ਪੰਚ ਚੁਣੋ ਚੁਣੋ ਆਪਣੇ ਪਿੰਡ ਦੇ ਸਰਪੰਚ ਚੁਣੋ ਨਾ ਕਿ ਕਿਸੇ ਪਾਰਟੀ ਦਾ ਜਦੋਂ ਪਾਰਟੀਆਂ ਦੇ ਸਰਪੰਚ ਬਣਦੇ ਆ ਫਿਰ ਉੱਥੋਂ ਦੁਸ਼ਮਣੀਆਂ ਜਿਹੜੀਆਂ ਇੱਕ ਦੂਜੇ ਦੇ ਨਾਲ ਸਟਾਰਟ ਹੁੰਦੀਆਂ ਨੇ ਇਹ ਵੀ ਉਸੇ ਕਿਸਮ ਦੀ ਜਿਹੜੀ ਉਹ ਦੁਸ਼ਮਣੀ ਦਾ ਨਤੀਜਾ ਹੈ ਜਿਹੜਾ ਗੁਰਦੀਪ ਸਿੰਘ ਹੈ ਜਿਹਨੇ ਇਹ ਮਰਡਰ ਕੀਤਾ ਦੀਪੀ 바ਵਾ ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆਖ ਕੇ ਇਹ ਫੋਟੋ ਦੇਖੋ ਤਾਂ ਰਾਜਾ ਵੜਿੰਗ ਖੋਰਾ ਦੇ ਨਾਲ ਉਹ ਬੈਠਾ ਹੋਇਆ ਜਿਵੇਂ ਇਹ ਕਿਹਾ ਜਾ ਰਿਹਾ ਹੈ ਕਿ ਪਤਾ ਨਹੀਂ ਉਹ ਜਿਹੜੀ ਸੱਤਾਧਾਰੀ ਧਿਰ ਆ ਉਹਦਾ ਕੋਈ ਬੰਦਾ ਸੀਗਾ ਇਹ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ ਉਹਨਾਂ ਦਾ ਜਿਹੜਾ ਉਹ ਇੱਕ ਖਾਸ ਹੈ ਇਹ ਫੋਟੋ ਅਸੀਂ ਤੁਹਾਨੂੰ ਦਿਖਾ ਕਰਕੇ ਕੁਝ ਜਣੀਆਂ ਉਹ ਦਿਖਾ ਰਹੇ ਕਿ ਸਬੂਤ ਦੇ ਤੌਰ ਦੇ ਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ ਦੀਪੀ 바ਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ ਪ੍ਰਧਾਨ ਦੇ ਨੇੜੇ ਕੋਈ ਇੰਨਾ ਬੰਦਾ ਜਿਹੜਾ ਉਹ ਨਹੀਂ ਬੈਠ ਸਕਦਾ ਦੂਸਰੀ ਇਹਦੀ ਜਿਹੜੀ ਦੁਸ਼ਮਣੀ ਹੈ ਇਹਨਾਂ ਦੀ ਉਹ ਕਿਉਂ ਸਟਾਰਟ ਜਿਹੜੀ ਉਹ ਹੁੰਦੀ ਹੈ ਉਹ ਵੀ ਮੈਂ ਤੁਹਾਨੂੰ ਵਿਸਤਾਰ ਦੇ ਤਹਿਤ ਦੱਸਦਾ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਉਹ ਰੰਜਿਸ਼ ਪੀ ਸੀਗੀ ਜਿਹੜਾ ਮਾਮਲਾ ਮਰਡਰ ਤੱਕ ਪਹੁੰਚਿਆ ਬਹੁਤ ਦੁਖਦਾਈ ਹੈ ਇਹ ਘਟਨਾ ਕਿਸੇ ਦਾ ਵੀ ਜਿਹੜਾ ਉਹ ਕਤਲ ਹੋ ਜਾਣਾ ਪਰ ਉਹ ਜਿਹੜੀਆਂ ਗਿਰਜਾਂ ਨੇ ਨਾ ਉਹ ਉਹਦੀਆਂ ਇਲਾਸ਼ਾਂ ਦੇ ਉੱਤੇ ਨੇ ਲਾਸ਼ਾਂ ਦੀ ਰਾਜਨੀਤੀ ਜਿਹੜੀ ਆ ਉਹਨੇ ਪੰਜਾਬ ਦਾ ਬਹੁਤ ਨੁਕਸਾਨ ਪਿਛਲੇ ਸਮੇਂ ਦੇ ਦੌਰਾਨ ਕੀਤਾ ਇਹ ਉਸ ਕਿਸਮ ਦੀ ਰਾਜਨੀਤੀ ਜਿਹੜੀ ਆ ਉਹਨੂੰ ਪ੍ਰਮੋਟ ਕਰਨ ਦੇ ਵਾਸਤੇ ਹੀ ਭੱਜ ਕੇ ਉੱਥੇ ਜਾ ਕੇ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਦੇਣੀ ਚੰਨੀ ਜੀ ਵੱਲੋਂ ਇਹ ਵੀ ਉਸ ਪਾਸੇ ਵੱਲ ਇਸ਼ਾਰਾ ਹੈ ਜਿਹੜਾ ਗੁਰਦੀਪ ਸਿੰਘ ਦੀਪੀ 바ਵਾ ਹੈ ਜਿਹਦੀ ਉਮਰ 41 ਤੋਂ 42 ਸਾਲ ਹੈ ਔਰ ਉਹ ਪਿੰਡ ਸ਼ਹਿਣਾ ਦਾ ਰਹਿਣ ਵਾਲਾ ਔਰ ਉਹਦਾ ਜਿਹੜਾ ਸੁਖਵਿੰਦਰ ਸਿੰਘ ਕੋਲਕੱਤਾ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦੀ ਬਹੁਤ ਨੇੜਤਾ ਉਹਨਾਂ ਦੇ ਨਾਲ ਜਿਹੜੀ ਉਹ ਰਹੀ ਹੈ ਔਰ ਇੱਕੋ ਪਿੰਡ ਦੇ ਦੋਨੋਂ ਵਾਸੀ ਸੀ ਦੋਨੋਂ ਇਕੱਠੇ ਰਹਿੰਦੇ ਸੀ ਜਵੇਂ ਨਿਊਜ਼ ਨੇ ਤੁਹਾਨੂੰ ਉਹ ਫੋਟੋ ਵੀ ਦਿਖਾਈ ਹੈ ਦਿਨ ਦੇ ਵਿੱਚੋਂ ਬਹੁਤੇ ਘੰਟੇ ਉਹ ਜਿਹੜੇ ਇਕੱਠੇ ਹੁੰਦੇ ਸੀਗੇ ਸਰਪੰਚੀ ਦੀਆਂ ਚੋਣਾਂ ਦੇ ਦੌਰਾਨ 2018 ਦੇ ਵੇਲੇ ਗੁਰਦੀਪ ਸਿੰਘ ਦੀਪੀ 바ਵਾ ਨੇ ਆਪਣੀ ਪਤਨੀ ਨੂੰ ਜਿਹੜਾ ਸੀਗਾ ਸੁਖਵਿੰਦਰ ਸਿੰਘ ਕਲਕੱਤਾ ਦੇ ਮਦਰ ਜਿਹੜੇ ਸੀ ਉਹਨਾਂ ਦੇ ਖਿਲਾਫ ਸਰਪੰਚੀ ਚੋਣਾਂ ਦੇ ਵਿੱਚ ਉਤਾਰਿਆ ਔਰ ਗੁਰਦੀਪ ਸਿੰਘ ਦੀਪੀ 바ਵਾ ਦੀ ਪਤਨੀ ਜਿਹੜੀ ਸੀ ਉਹ ਸਰਪੰਚੀ ਦੀਆਂ ਚੋਣਾਂ ਹਾਰ ਗਈ ਜਿਹੜੀ ਕਿ ਇਹਨਾਂ ਦੇ ਰੰਜਿਸ਼ ਉੱਥੋਂ ਸਟਾਰਟ ਹੁੰਦੀ ਆ ਆਪਸ ਦੇ ਵਿੱਚ ਦੁਸ਼ਮਣੀ ਸ਼ੁਰੂ ਹੁੰਦੀ ਆ ਔਰ ਇਸ ਪਿੰਡ ਦੇ ਵਿੱਚ ਸ਼ਹਿਣਾ ਦਾ ਮੌਜੂਦਾ ਜਿਹੜਾ ਪੰਚਾਇਤ ਘਰ ਹੈ ਬਣਿਆ ਹੋਇਆ ਉਹ ਦੀਪੀ 바ਵਾ ਦੇ ਰਿਸ਼ਤੇਦਾਰਾਂ ਨੇ ਜਿਹੜਾ ਉਹ ਦੱਬਿਆ ਹੋਇਆ ਸੀਗਾ ਉਹਨੂੰ ਛੁਡਵਾ ਕੇ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਨੇ ਉਹਨਾਂ ਨੇ ਛੁਡਵਾ ਕੇ ਉਸ ਜਗ੍ਹਾ ਦੇ ਉੱਤੇ ਪੰਚਾਇਤ ਘਰ ਬਣਾਇਆ ਜਿਹਦੇ ਕਰਕੇ ਇਹਨਾਂ ਦੀ ਰੰਜਿਸ਼ ਜਿਹੜੀ ਸੀ ਉਹ ਵੱਧ ਗਈ ਸਰਪੰਚੀ ਦੇ ਵੇਲੇ ਸੁਖਵਿੰਦਰ ਸਿੰਘ ਕਲਕੱਤਾ ਨੇ ਪਿੰਡ ਦੇ ਜਿਹੜੇ ਸਰਕਾਰੀ ਦਰਖਤ ਸੀਗੇ ਉਹ ਵੜਵਾ ਦਿੱਤੇ ਗੁਰਦੀਪ ਸਿੰਘ ਦੀਪੀ 바ਵਾ ਜਿਹੜਾ ਜਿਹਨੇ ਕਤਲ ਕੀਤਾ ਉਹ ਪੰਜਾਬ ਉਹਨੇ ਇਹਦੇ ਜਿਹੜੇ ਸੀਗੀ ਵਿਰੋਧਤਾ ਕੀਤੀ ਔਰ ਜਿਹੜੇ ਕਾਂਗਰਸ ਦੀ ਹਾਈ ਕਮਾਂਡ ਤੱਕ ਇਹਦੀ ਸ਼ਿਕਾਇਤ ਜਿਹੜੀ ਸੀ ਕੀਤੀ ਜਿੱਥੋਂ ਇਹਨਾਂ ਦੀ ਆਪਸੀ ਰੰਜਿਸ਼ ਜਿਹੜੀ ਸੀ ਉਹ ਵਾਧੀ ਗਈ ਔਰ ਇਹ ਵੀ ਕਹਿ ਦਾਰਿਆ ਹੈ ਕਿ ਜਦੋਂ ਇੱਕ ਵਾਰੀ ਪਹਿਲਾਂ ਵੀ ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਦੀਪੀ 바ਵਾ ਦੇ ਬੰਦਿਆਂ ਦੇ ਵੱਲੋਂ ਤਾਂ ਉਸ ਮਾਮਲੇ ਦੇ ਵਿੱਚ ਜਦੋਂ ਜਿਹੜੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਸੀ ਉਹ ਵੀ ਦੀਪੀ 바ਵਾ ਦੇ ਬੰਦੇ ਹੀ ਨਿਕਲੇ ਸੀਗੇ ਪੰਚੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਹਾਰਨ ਵਾਲੇ ਕਿੰਨੇ ਖਤਰਨਾਕ ਹੋ ਸਕਦੇ ਆ ਇਹ ਸਾਡੀ ਪਾਰਟੀ ਵਾਲੇ ਵੀ ਕੱਕੜਵਾਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਭੁਗਟੇ ਹਟੇ ਆ ਜਿੱਥੇ ਔਰਤ ਪੰਚ ਸਨ ਆਮ ਆਦਮੀ ਪਾਰਟੀ ਦੇ ਪੰਚ ਜਿੱਤ ਗਏ ਕਾਂਗਰਸ ਦਾ ਜਿਹੜਾ ਵਿਅਕਤੀ ਸੀ ਉਹਦੀ ਜਿਹੜੀ ਵਾਈਫ ਸੀ ਉਹ ਚੋਣ ਹਾਰ ਗਈ ਤੇ ਉਹਨੇ ਇਸੇ ਰੰਜਸ਼ ਦੇ ਵਿੱਚ ਕੱਕੜਵਾਲ ਦੇ ਜਿਹੜੇ ਪੰਜ ਸਨ ਉਹਨਾਂ ਦੇ ਪਤੀ ਦਾ ਕਤਲ ਜਿਹੜਾ ਕਰ ਦਿੱਤਾ ਥੋੜੇ ਹਫ਼ਤੇ ਪਹਿਲਾਂ ਦੀ ਜਿਹੜੀ ਇਹ ਗੱਲ ਆ ਧੂਰੀ ਦੇ ਵਿੱਚ ਇਹ ਪਹਿਲਾਂ ਕੱਕੜਵਾਲ ਉਸ ਜਗ੍ਹਾ ਦੇ ਉੱਤੇ ਚੰਨੀ ਜੀ ਜਾਂ ਕਾਂਗਰਸ ਦਾ ਕੋਈ ਆਗੂ ਨਹੀਂ ਪਹੁੰਚਿਆ ਇਹੋ ਜੀ ਕੋਈ ਪ੍ਰੈਸ ਕਾਨਫਰੰਸ ਕਰਨ ਦੇ ਵਾਸਤੇ ਮੈਂ ਨਿੱਜੀ ਤੌਰ ਦੇ ਉੱਤੇ ਉੱਥੇ ਸ਼ਾਮਲ ਰਿਹਾ ਜਦੋਂ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਗਿਆ ਉਹਨਾਂ ਦਾ ਅੰਤਮ ਸੰਸਕਾਰ ਨਹੀਂ ਹੋ ਗਿਆ ਅਸੀਂ ਉਸ ਦਿਨ ਕਿਸੇ ਜਗ੍ਹਾ ਉੱਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਬਣਾਈ ਕਿ ਇੱਕ ਹਾਰਨ ਵਾਲੇ ਕਾਂਗਰਸੀ ਹਸਬੰਦ ਨੇ ਇਹ ਜਿਹੜਾ ਸੀ ਉਹ ਕਤਲ ਕੀਤਾ ਕਿਉਂ ਕਿ ਕਿਉਂਕਿ ਕਤਲ ਲੜਾ ਉਹ ਕਤਲ ਹੈ ਅਸੀਂ ਉਹਦੇ ਉੱਤੇ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਸੀ ਕਰਨੀ ਚਾਹੁੰਦੇ ਜਿਹੋ ਜਿਹੇ ਰਾਜਨੀਤੀ ਚੰਨੀ ਹੁਰਾ ਨੇ ਜਾਂ ਪੰਜਾਬ ਕਾਂਗਰਸ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਜਵਾਬ ਮੰਗਦੇ ਹਾਂ ਚੰਨੀ ਜੀ ਤੋਂ ਔਰ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵਿਢਿੰਗਜੀਤੋ ਕਿ ਉਹ ਲੋਕਾਂ ਨੂੰ ਸਪਸ਼ਟ ਕਰਨ ਕਿ ਇਹਦੇ ਦੀਪੀ ਦੇ ਨਾਲ ਉਹਨਾਂ ਦੀ ਜਿਹੜੀ ਨੇੜਤਾ ਕਿੰਨੀ ਸੀਗੀ ਔਰ ਇਸ ਕਤਲ ਦੀ ਅਸਰ ਜਿਹੜੀ ਆ ਉਹ ਵਜ੍ਹਾ ਕੀ ਆ ਟੈਕਨੀਕਲੀ ਤਾਂ ਨੀਲਜੀ ਨੇ ਦੱਸਤਾ ਕਿ ਉਹਦਾ ਅਸਲਾ ਲਾਇਸੈਂਸ ਜਿਹੜਾ ਸੀਗਾ ਉਹ ਉਹਨੇ ਆਪ ਹੀ ਹਥਿਆਰ ਵੇਚਣ ਦੇ ਵਾਸਤੇ ਤੇ ਬਦਲਣ ਦੇ ਵਾਸਤੇ ਐਪਲੀਕੇਸ਼ਨ ਦੇ ਕੇ ਵੇਚਿਆ ਹੋਇਆ ਸੀ ਤੇ